ਮੁਖਤਿਆਰ ਅੰਸਾਰੀ ਦੀ ਯੂਪੀ ਜੇਲ੍ਹ 'ਚ ਹੋਈ ਮੌਤ, ਜਾਣੋ ਕੌਣ ਸੀ ਬਾਹੂਬਲੀ ਮੁਖਤਿਆਰ ਅੰਸਾਰੀ, ਜਿਸ ਨੂੰ ਪੰਜਾਬ ਦੀ ਜੇਲ੍ਹ 'ਚ ਰੱਖਣ ਲਈ ਸਰਕਾਰ ਨੇ ਖਰਚੇ ਸੀ ਲੱਖਾਂ ਰੁਪਏ। ਡਿੰਪੀ ਚੰਦਭਾਨ ਇਸੇ ਨੂੰ ਦੇਖ ਕੇ ਬਣਿਆ ਸੀ ਗੈਂਗਸਟਰ। ਮੁਖਤਿਆਰ ਅੰਸਾਰੀ, ਜਿਸ ਦੀ ਕਦੇ ਯੂਪੀ ਤੋਂ ਲੈ ਕੇ ਪੰਜਾਬ ਤੱਕ ਤੂਤੀ ਬੋਲਦੀ ਸੀ, ਸਿਆਸਤ ਤੋਂ ਲੈ ਕੇ ਅਪਰਾਧ ਦੀ ਦੁਨੀਆ ਤੱਕ ਜਿਸ ਦਾ ਰਾਜ ਸੀ, ਜਿਸ ਨੂੰ ਕਦੇ ਪੰਜਾਬ ਦੀ ਜੇਲ੍ਹ ਵਿੱਚ ਰੱਖਣ ਲਈ ਰੋਜ਼ਾਨਾ ਗਿਆਰਾਂ ਲੱਖ ਰੁਪਏ ਖਰਚੇ ਜਾਂਦੇ ਸੀ। ਯੂਪੀ ਦੇ ਉਸ ਬਾਹੂਬਲੀ ਮੁਖਤਿਆਰ ਅੰਸਾਰੀ ਦੀ ਵੀਰਵਾਰ ਰਾਤ ਨੂੰ ਬਾਂਦਾ ਜੇਲ੍ਹ ਵਿੱਚ ਕਾਰਡਿਕ ਅਰੈਸਟ ਦੇ ਨਾਲ ਮੌਤ ਹੋ ਗਈ ਹੈ। ਅੱਜ ਪੋਸਟਮਾਰਟਮ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਨੂੰ ਗਾਜ਼ੀਪੁਰ ਵਿਖੇ ਉਸ ਦੇ ਪੁਸ਼ਤੈਨੀ ਘਰ ਨੇੜੇ ਕਬਰਸਤਾਨ ਵਿੱਚ ਸਪੁਰਦ ਖਾਕ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਮਊ ਤੇ ਗਾਜ਼ੀਪੁਰ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮੰਗਲਵਾਰ ਰਾਤ ਨੂੰ ਮੁਖਤਿਆਰ ਦੀ ਸਿਹਤ ਵਿਗੜੀ ਸੀ। ਮੁਖਤਿਆਰ ਦੇ ਭਰਾ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਜੇਲ੍ਹ ਵਿੱਚ ਉਸ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁਖਤਿਆਰ ਸਾਲ ਦੋ ਹਜ਼ਾਰ ਪੰਜ ਤੋਂ ਜੇਲ੍ਹ ਦੀ ਸਜ਼ਾ ਕੱਟ ਰਿਹਾ ਸੀ। ਉਸ ਨੂੰ ਵੱਖ-ਵੱਖ ਮਾਮਲਿਆਂ 'ਚ ਦੋ ਵਾਰ ਉਮਰ ਕੈਦ ਦੀ ਸਜ਼ਾ ਹੋਈ ਸੀ। ਇਸੇ ਦੌਰਾਨ ਉਸ ਨੂੰ ਪੰਜਾਬ ਦੀ ਜੇਲ੍ਹ ਵਿੱਚ ਵੀ ਦੋ ਸਾਲ ਤਿੰਨ ਮਹੀਨਿਆਂ ਲਈ ਰੱਖਿਆ ਗਿਆ, ਜਿਸ ਨੂੰ ਲੈ ਕੇ ਕੈਪਟਨ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਆ ਗਈ ਸੀ, ਕਿਉਂਕਿ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਜੇਲ੍ਹ ਵਿੱਚ ਮੁਖਤਾਰ ਅੰਸਾਰੀ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਸੀ। ਪੰਜਾਬ ਦੀ ਜੇਲ੍ਹ ਵਿੱਚ ਅੰਸਾਰੀ ਨੂੰ ਸ਼ਿਫਟ ਕਰਨ ਲਈ ਇੱਕ ਮਾਮੂਲੀ ਜਿਹਾ ਕੇਸ ਚਲਾਇਆ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਪੰਜਾਬ ਲਿਆਂਦਾ ਗਿਆ ਸੀ। ਕੌਣ ਸੀ ਮੁਖਤਿਆਰ ਅੰਸਾਰੀ? ਮੁਖਤਿਆਰ ਅੰਸਾਰੀ ਯੂਪੀ ਦਾ ਬਾਹੂਬਲੀ ਸੀ। ਗੈਂਗਸਟਰ ਤੋਂ ਨੇਤਾ ਬਣਿਆ ਅੰਸਾਰੀ ਗਾਜ਼ੀਪੁਰ ਦੀ ਮਊ ਸੀਟ ਤੋਂ ਲਗਾਤਾਰ ਪੰਜ ਵਾਰ ਐਮਐਲਏ ਚੁਣਿਆ ਗਿਆ। ਇਸ ਦੌਰਾਨ ਕਈ ਵਾਰ ਉਸਨੇ ਜੇਲ੍ਹ ਤੋਂ ਹੀ ਚੋਣ ਲੜੀ ਅਤੇ ਜਿੱਤੀ ਵੀ। ਹਾਲਾਂਕਿ ਅੰਸਾਰੀ ਦਾ ਪਰਿਵਾਰ ਸੱਤਾ ਵਿੱਚ ਸੀ। ਮੁਖਤਾਰ ਅੰਸਾਰੀ ਦੇ ਦਾਦਾ ਮੁਖਤਾਰ ਅਹਿਮਦ ਅੰਸਾਰੀ ਅਖਿਲ ਭਾਰਤੀ ਕਾਂਗਰਸ ਕਮੇਟੀ ਦੇ ਨਿਰਦੇਸ਼ਕ ਰਹਿ ਚੁੱਕੇ ਨੇ। ਮੁਖਤਾਰ ਦੇ ਨਾਨਾ ਭਾਰਤੀ ਫੌਜ ਦੇ ਬ੍ਰਿਗੇਡੀਅਰ ਸਨ, ਜਿਨ੍ਹਾਂ ਨੇ ਕਈ ਜੰਗਾਂ ਲੜੀਆਂ। ਮੁਖਤਿਆਰ ਦੇ ਪਿਤਾ ਮਊ ਜੇਲ੍ਹ ਦੇ ਚਰਚਿਤ ਕਾਮਰੇਡ ਸਨ। ਮੁਖਤਾਰ ਦੇ ਪਿਤਾ ਦਾ ਸਿਆਸਤ 'ਚ ਇੰਨਾ ਦਬਦਬਾ ਸੀ ਕਿ ਕੋਈ ਵੀ ਉਹਨਾਂ ਖਿਲਾਫ ਚੋਣ ਨਹੀਂ ਲੜਦਾ ਸੀ। ਅੰਸਾਰੀ ਦੇ ਅਪਰਾਧਾਂ ਦੀ ਗੱਲ ਕਰੀਏ ਤਾਂ ਉਸ ਤੋਂ ਬਵੰਜਾ ਤੋਂ ਵੱਧ ਮਾਮਲੇ ਦਰਜ ਸਨ, ਜਿਨ੍ਹਾਂ ਵਿੱਚ ਕਤਲ, ਕਤਲ ਦੀ ਸਾਜ਼ਿਸ਼ ਰਚਨ ਅਤੇ ਫਿਰੌਤੀ ਵਰਗੇ ਕਈ ਸੰਗੀਨ ਮਾਮਲੇ ਸ਼ਾਮਲ ਨੇ। ਮੁਖਤਾਰ ਅੰਸਾਰੀ ਦਾ ਖੌਫ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਇੱਕ ਸਮਾਂ ਸੀ ਜਦੋਂ ਮੁਖਤਿਆਰ ਦੀ ਸੱਤ ਸੌ ਛਿਆਸੀ ਨੰਬਰ ਵਾਲੀ ਖੁੱਲ੍ਹੀ ਜੀਪ ਸੜਕਾਂ ਤੋਂ ਲੰਘਦੀ ਸੀ ਤਾਂ ਲੋਕ ਰਸਤਾ ਬਦਲ ਲੈਂਦੇ ਸਨ। ਫਿਰ ਉਸ ਉੱਤੇ ਯੋਗੀ ਆਦਿੱਤਿਆਨਾਥ ਉੱਤੇ ਹਮਲੇ ਦੇ ਦੋਸ਼ ਲੱਗੇ। ਮੁਖਤਿਆਰ ਉੱਤੇ ਏ ਕੇ ਸੰਤਾਲੀ ਨਾਲ ਭਾਜਪਾ ਦੇ ਵਿਧਾਇਕ ਤੇ ਚਾਰ ਸੌ ਦੇ ਕਰੀਬ ਗੋਲੀਆਂ ਮਰਵਾਉਣ ਦੇ ਦੋਸ਼ ਵੀ ਲੱਗੇ ਸਨ।
ਖੇਡ ਦੇ ਮੈਦਾਨ ਤੋਂ ਅਪਰਾਧ ਦੀ ਦੁਨੀਆ ਵਿੱਚ ਐਂਟਰੀ। ਮੁਖਤਿਆਰ ਅੰਸਾਰੀ ਦਾ ਜਨਮ ਤੀਹ ਜੂਨ ਉੱਨੀ ਸੌ ਤਰੇਹਠ ਨੂੰ ਗਾਜ਼ੀਪੁਰ ਦੇ ਯੂਸਫਪੁਰ ਪਿੰਡ ਵਿੱਚ ਹੋਇਆ। ਉਸਨੇ ਗਾਜ਼ੀਪੁਰ ਦੇ ਸਿਟੀ ਇੰਟਰ ਕਾਲਜ ਤੋਂ ਪੀਜੀ ਕਾਲਜ ਤੱਕ ਦੀ ਪੜ੍ਹਾਈ ਕੀਤੀ। ਮੁਖਤਿਆਰ ਨੂੰ ਕ੍ਰਿਕਟ ਖੇਡਣ ਦਾ ਸ਼ੌਂਕ ਆਪਣੇ ਪਿਤਾ ਸੁਬਾਨੁੱਲਾ ਅੰਸਾਰੀ ਤੋਂ ਮਿਲਿਆ। ਮੁਖਤਿਆਰ ਤੇਜ਼ ਗੇਂਦਬਾਜ਼ੀ ਕਰਦਾ ਸੀ, ਪਰ ਉਸ ਦੀ ਇਹ ਰਫ਼ਤਾਰ ਜਲਦੀ ਉਸ ਨੂੰ ਕ੍ਰਿਕਟ ਦੇ ਮੈਦਾਨ ਤੋਂ ਅਪਰਾਧ ਦੀ ਦੁਨੀਆ ਵਿੱਚ ਲੈ ਗਈ। ਉੱਨੀ ਸੌ ਅਠਾਸੀ ਵਿੱਚ ਮੁਖਤਿਆਰ ਦਾ ਨਾਮ ਸਚਿਦਾਨੰਦ ਰਾਏ ਦੇ ਕਤਲ ਕੇਸ ਵਿੱਚ ਸਾਹਮਣੇ ਆਇਆ। ਹਾਲਾਂਕਿ ਪੁਲਿਸ ਨੂੰ ਉਸ ਦੇ ਖਿਲਾਫ ਕੋਈ ਸਬੂਤ ਨਹੀਂ ਮਿਲਿਆ। ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਜ਼ਮੀਨ ਦੇ ਕਾਰੋਬਾਰ ਅਤੇ ਠੇਕਿਆਂ ਦੇ ਕਾਰਨ ਮੁਖਤਿਆਰ ਅਪਰਾਧ ਦੀ ਦੁਨੀਆ ਵਿੱਚ ਇੱਕ ਵੱਡਾ ਨਾਮ ਬਣ ਗਿਆ। ਮੁਖਤਾਰ ਅੰਸਾਰੀ ਦੀ ਗੈਂਗ ਤੇ ਬ੍ਰਜੇਸ਼ ਸਿੰਘ ਦੀ ਗੈਂਗ ਇੱਕ ਦੂਜੇ ਦੀ ਦੁਸ਼ਮਣ ਗੈਂਗ ਸਨ। ਉੱਨੀ ਸੌ ਪਚਾਸੀ ਵਿੱਚ ਵੱਡੇ ਭਰਾ ਅਫਜ਼ਾਲ ਅੰਸਾਰੀ ਦੇ ਵਿਧਾਇਕ ਬਣਨ ਤੋਂ ਬਾਅਦ ਅੰਸਾਰੀ ਨੇ ਵੀ ਸਿਆਸਤ ਵਿੱਚ ਆਉਣ ਦੀ ਤਿਆਰੀ ਕਰ ਲਈ। ਉੱਨੀ ਸੌ ਛਿਆਨਵੇਂ ਵਿੱਚ ਮਾਊ ਸੀਟ ਤੋਂ ਪਹਿਲੀ ਵਾਰ ਉਹ ਵਿਧਾਇਕ ਬਣਿਆ। ਵਿਧਾਇਕ ਬਣਨ ਤੋਂ ਬਾਅਦ ਮੁਖਤਿਆਰ ਨੇ ਬ੍ਰਜੇਸ਼ ਸਿੰਘ ਗੈਂਗ ਨੂੰ ਖੁੱਲ੍ਹੀ ਚੁਣੌਤੀ ਦੇਣੀ ਸ਼ੁਰੂ ਕਰ ਦਿੱਤੀ। ਦੋ ਹਜ਼ਾਰ ਦੋ ਦੇ ਵਿੱਚ ਬ੍ਰਜੇਸ਼ ਸਿੰਘ ਗੈਂਗ ਨੇ ਘਾਤ ਲਾ ਕੇ ਮੁਖਤਾਰ ਅੰਸਾਰੀ ਤੇ ਹਮਲਾ ਕੀਤਾ। ਦੋਹਾਂ ਵਿਚਾਲੇ ਖਤਰਨਾਕ ਸ਼ੂਟ ਆਊਟ ਹੋਇਆ। ਇਸ ਹਮਲੇ ਵਿੱਚ ਮੁਖਤਿਆਰ ਦੇ ਤਿੰਨ ਸਾਥੀ ਮਾਰੇ ਗਏ, ਜਦੋਂ ਕਿ ਬ੍ਰਜੇਸ਼ ਸਿੰਘ ਇਸ ਸ਼ੂਟ ਆਊਟ ਵਿੱਚ ਗੰਭੀਰ ਜ਼ਖਮੀ ਹੋ ਗਿਆ। ਬ੍ਰਜੇਸ਼ ਨੇ ਮੁਖਤਿਆਰ ਨੂੰ ਚੁਣੌਤੀ ਦੇਣ ਲਈ ਭਾਜਪਾ ਨੇਤਾ ਕ੍ਰਿਸ਼ਨਾਨੰਦ ਰਾਏ ਲਈ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਦੋ ਵਿੱਚ ਕ੍ਰਿਸ਼ਨਾਨੰਦ ਰਾਏ ਨੇ ਮੁਖਤਿਆਰ ਦੇ ਭਰਾ ਅਤੇ ਪੰਜ ਵਾਰ ਦੇ ਵਿਧਾਇਕ ਅਫਜ਼ਾਲ ਅੰਸਾਰੀ ਨੂੰ ਮੁਹੰਮਦਾਬਾਦ ਸੀਟ ਤੋਂ ਹਰਾ ਦਿੱਤਾ। ਇਸ ਤੋਂ ਮੁਖਤਿਆਰ ਪੂਰੀ ਤਰ੍ਹਾਂ ਬੁਖਲਾ ਗਿਆ। ਉਨੱਤੀ ਨਵੰਬਰ ਦੋ ਹਜ਼ਾਰ ਪੰਜ ਨੂੰ ਵਿਧਾਇਕ ਕ੍ਰਿਸ਼ਨਾਨੰਦ ਰਾਏ ਦਾ ਸ਼ੂਟਰਾਂ ਨੇ ਘੇਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਸ਼ੂਟਰਾਂ ਨੇ ਏ ਕੇ ਸੰਤਾਲੀ ਨਾਲ ਕ੍ਰਿਸ਼ਨਾਨੰਦ ਤੇ ਚਾਰ ਸੌ ਗੋਲੀਆਂ ਚਲਾਈਆਂ। ਇਸ ਹਮਲੇ ਵਿੱਚ ਕ੍ਰਿਸ਼ਨਾਨੰਦ ਦੀ ਕਾਰ ਵਿੱਚ ਸਵਾਰ ਸਾਰੇ ਸੱਤ ਲੋਕ ਮਾਰੇ ਗਏ। ਇਸ ਕਤਲ ਤੋਂ ਇੱਕ ਮਹੀਨਾ ਪਹਿਲਾਂ ਹੀ ਅੰਸਾਰੀ ਆਪਣੀ ਜ਼ਮਾਨਤ ਰੱਦ ਕਰਵਾ ਕੇ ਜੇਲ੍ਹ ਚਲਾ ਗਿਆ ਸੀ। ਜੇਲ੍ਹ ਵਿੱਚ ਬੰਦ ਹੋਣ ਦੇ ਬਾਵਜੂਦ ਇਸ ਕੇਸ ਵਿੱਚ ਅੰਸਾਰੀ ਨੂੰ ਨਾਮਜ਼ਦ ਕੀਤਾ ਗਿਆ। ਸਿਆਸਤ ਤੋਂ ਅਪਰਾਧ ਦੀ ਦੁਨੀਆ 'ਚ ਆਏ ਅੰਸਾਰੀ ਉੱਤੇ ਦੋਸ਼ਾਂ ਦੀ ਲੜੀ ਇੱਥੇ ਖਤਮ ਨਹੀਂ ਹੋਈ। ਸਾਲ ਦੋ ਹਜ਼ਾਰ ਪੰਜ ਵਿੱਚ ਉਸ ਉੱਤੇ ਮਾਊ 'ਚ ਦੰਗੇ ਭੜਕਾਉਣ ਦੇ ਦੋਸ਼ ਲੱਗੇ, ਜਿਸ ਤੋਂ ਬਾਅਦ ਮੁਖਤਾਰ ਨੇ ਦੋ ਹਜ਼ਾਰ ਪੰਜ ਵਿੱਚ ਹੀ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਸਮੇਂ ਤੋਂ ਹੀ ਮੁਖਤਾਰ ਅੰਸਾਰੀ ਦਾ ਜੇਲ੍ਹ ਸਫ਼ਰ ਸ਼ੁਰੂ ਹੋ ਗਿਆ, ਜੋ ਕਿ ਗਾਜ਼ੀਪੁਰ ਤੋਂ ਮਥੁਰਾ ਅਤੇ ਫਿਰ ਮਥੁਰਾ ਤੋਂ ਆਗਰਾ ਜੇਲ੍ਹ ਤੱਕ ਗਿਆ। ਇਸ ਤੋਂ ਬਾਅਦ ਮੁਖਤਾਰ ਨੂੰ ਬਾਂਦਾ ਜੇਲ੍ਹ 'ਚ ਲਿਆਂਦਾ ਗਿਆ, ਜਿਸ ਤੋਂ ਬਾਅਦ ਉਹ ਜੇਲ੍ਹਾਂ ਦਾ ਸਫ਼ਰ ਕਰਦਾ ਹੋਇਆ ਪੰਜਾਬ ਦੀ ਜੇਲ੍ਹ ਅੰਦਰ ਪਹੁੰਚਿਆ। ਅੰਸਾਰੀ ਲਗਭਗ ਦੋ ਸਾਲ ਤਿੰਨ ਮਹੀਨੇ ਪੰਜਾਬ ਦੀ ਜੇਲ੍ਹ 'ਚ ਬੰਦ ਰਿਹਾ। ਦੋ ਹਜ਼ਾਰ ਪੰਜ ਤੋਂ ਬਾਅਦ ਜੇਲ੍ਹ 'ਚ ਹੀ ਮੁਖਤਾਰ ਅੰਸਾਰੀ ਦਾ ਘਰ ਹੋ ਗਿਆ। ਗਾਜ਼ੀਪੁਰ ਦੀ ਜੇਲ੍ਹ ਵਿੱਚ ਉਸਨੇ ਆਪਣੇ ਲਈ ਸਾਰੇ ਇੰਤਜ਼ਾਮ ਕਰਵਾਏ। ਜੇਲ੍ਹ ਵਿੱਚ ਰਹਿੰਦੇ ਹੋਏ ਵੀ ਮੁਖਤਾਰ ਅੰਸਾਰੀ ਚਿੱਠੀਆਂ ਜਾਰੀ ਕਰਕੇ ਮਾਊ ਸੀਟ ਤੋਂ ਵਿਧਾਇਕੀ ਜਿੱਤਦਾ ਰਿਹਾ। ਮੁਖਤਿਆਰ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹਿਲੀ ਵਾਰ ਡਰ ਉਸ ਸਮੇਂ ਲੱਗਿਆ ਜਦੋਂ ਦੋ ਹਜ਼ਾਰ ਅਠਾਰਾਂ ਵਿੱਚ ਉਸਦੇ ਕਰੀਬੀ ਮਾਫੀ ਮੁੰਨਾ ਬਜਰੰਗੀ ਦਾ ਕਤਲ ਬਾਗਪਤ ਦੀ ਜੇਲ੍ਹ ਵਿੱਚ ਕਰ ਦਿੱਤਾ ਗਿਆ। ਇਸ ਤੋਂ ਬਾਅਦ ਉਹ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਪੰਜਾਬ ਦੀ ਜੇਲ੍ਹ ਵਿੱਚ ਸ਼ਿਫਟ ਹੋ ਗਿਆ। ਯੂਪੀ ਦੀ ਪੁਲਿਸ ਨੇ ਮੁਖਤਿਆਰ ਨੂੰ ਵਾਪਸ ਲਿਆਉਣ ਲਈ ਛੱਬੀ ਵਾਰ ਪ੍ਰੋਡਕਸ਼ਨ ਵਾਰੰਟ ਲਾਇਆ, ਪਰ ਵਾਪਸ ਨਹੀਂ ਲਿਆ ਸਕੀ। ਆਖਿਰਕਾਰ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਦੀ ਜੇਲ੍ਹ ਚੋਂ ਮੁਖਤਾਰ ਅੰਸਾਰੀ ਨੂੰ ਯੂਪੀ ਦੀ ਜੇਲ੍ਹ 'ਚ ਸ਼ਿਫਟ ਕੀਤਾ ਗਿਆ।
ਛੇ ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਮੁਖਤਿਆਰ ਅੰਸਾਰੀ ਬਾਂਦਾ ਦੀ ਜੇਲ੍ਹ 'ਚ ਬੰਦ ਸੀ। ਉਸ ਉੱਤੇ ਚੌਵੀ ਘੰਟੇ ਸੀਸੀਟੀਵੀ ਰਾਹੀਂ ਨਿਗਰਾਨੀ ਰੱਖੀ ਜਾਂਦੀ ਸੀ। ਅੰਸਾਰੀ ਨੂੰ ਦੇਖ ਕੇ ਗੈਂਗਸਟਰ ਬਣਿਆ ਸੀ ਡਿੰਪੀ ਚੰਦਭਾਨ। ਅੰਸਾਰੀ ਅਪਰਾਧ ਜਗਤ ਦਾ ਉਹ ਚਿਹਰਾ ਸੀ ਜਿਸ ਦੇ ਰਾਹੀਂ ਗੈਂਗਸਟਰਵਾਦ ਅਸਲ ਵਿੱਚ ਯੂਪੀ ਤੋਂ ਹੁੰਦਾ ਹੋਇਆ ਪੰਜਾਬ ਆਇਆ। ਡਿੰਪੀ ਚੰਦਭਾਨ, ਜਿਸ ਨੂੰ ਪੰਜਾਬ ਦਾ ਪਹਿਲਾ ਗੈਂਗਸਟਰ ਵੀ ਕਿਹਾ ਜਾਂਦਾ ਹੈ, ਉਹ ਮੁਖਤਿਆਰ ਨੂੰ ਦੇਖ ਕੇ ਅਪਰਾਧ ਦੀ ਦੁਨੀਆ ਵਿੱਚ ਆਇਆ। ਡਿੰਪੀ ਲੋਕਾਂ ਤੇ ਰਾਜ ਕਰਨਾ ਚਾਹੁੰਦਾ ਸੀ, ਪਰ ਉੱਨੀ ਸੌ ਬਾਨਵੇਂ ਵਿੱਚ ਸਿਮਰਨ ਸਿੰਘ ਮਾਨ ਵੱਲੋਂ ਚੋਣਾਂ ਦਾ ਬਾਈਕਾਟ ਕੀਤੇ ਜਾਣ ਕਾਰਨ ਡਿੰਪੀ ਦਾ ਸਿਆਸਤ ਵਿੱਚ ਜਾਣ ਦਾ ਸੁਪਨਾ ਟੁੱਟ ਗਿਆ ਅਤੇ ਉਹ ਯੂਪੀ ਭੱਜ ਗਿਆ ਤੇ ਮੁਖਤਿਆਰ ਅੰਸਾਰੀ ਦੇ ਨਾਲ ਸੰਪਰਕ ਵਿੱਚ ਆ ਗਿਆ। ਇੱਥੇ ਉਸਨੇ ਵੱਡੇ ਪੱਧਰ ਤੇ ਅਪਰਾਧ ਦੀ ਦੁਨੀਆ ਵਿੱਚ ਕਦਮ ਧਰਿਆ। ਜਦੋਂ ਮੁਖਤਿਆਰ ਜੇਲ੍ਹ ਤੋਂ ਬਾਹਰ ਨਿਕਲਿਆ ਤਾਂ ਉਸ ਨੂੰ ਲੈਣ ਲਈ ਚਾਰ ਸੌ ਗੱਡੀਆਂ ਦਾ ਕਾਫਲਾ ਆਇਆ, ਜਿਸ ਦੀ ਚਕਾਚੌਂਧ ਨੇ ਡਿੰਪੀ ਨੂੰ ਜੁਰਮ ਦੀ ਦੁਨੀਆ ਵੱਲ ਧੱਕ ਦਿੱਤਾ। ਡਿੰਪੀ ਜੁਰਮ ਦੀ ਦੁਨੀਆ ਤੋਂ ਵਾਪਸੀ ਕਰਦਾ ਤੇ ਦੋ ਹਜ਼ਾਰ ਸੱਤ ਦੀਆਂ ਚੋਣਾਂ ਵਿੱਚ ਇੱਕ ਵਾਰ ਫਿਰ ਆਪਣੀ ਕਿਸਮਤ ਅਜ਼ਮਾਉਂਦਾ, ਇਸ ਤੋਂ ਪਹਿਲਾਂ ਹੀ ਉਸ ਦਾ ਕਤਲ ਕਰ ਦਿੱਤਾ ਗਿਆ।